ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਵੇਰੇ ਸਵੇਰੇ ਹਜੇ ਮੈਂ ਉੱਠੀ ਹੋਈ ਹਾਂ, ਇੰਨਾ ਵੀ ਸਵੇਰਾ ਨਹੀਂ ਹੈਗਾ। ਅੱਜ ਮੈਂ ਥੋੜਾ ਲੇਟ ਜਾਣਾ ਸੀਗਾ, 9:30, 9 ਵਜੇ ਜਾਣਾ ਸੀਗਾ। ਅੱਜ ਸੈਮੀਨਾਰ ਹੈ, 9 ਵਜੇ ਜਾਣਾ। ਤੇ ਇਸ ਕਰਕੇ ਅੱਜ ਸਵੇਰੇ ਸਵੇਰੇ ਮੇਰੇ ਕੋਲ ਟਾਈਮ ਹੈਗਾ ਸੀਗਾ ਤੇ ਹੋ ਗਏ 7 ਕੁ ਵੱਜ ਗਏ ਨੇ। ਤੇ ਮੈਂ ਸੋਚਿਆ, ਮੈਂ ਨਾ ਇੱਕ ਤੁਹਾਨੂੰ ਗੱਲ ਸੁਣਾਉਣੀ ਆ ਪਹਿਲਾਂ। ਕੱਲ੍ਹ ਨਾ ਮੈਨੂੰ ਇੱਕ ਫੋਨ ਆਇਆ ਸੀ, ਆਂਟੀ ਨੇ, 72, 73 ਇਅਰਸ ਦੇ ਨੇ, 72 73 ਸਾਲ ਦੇ ਨੇ। ਤੇ ਆਂਟੀ ਦੀ ਗੱਲ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ, ਜਿਵੇਂ ਲਗਭਗ ਬੀਬੀ ਦੀ ਏਜ ਦੇ ਨੇ, ਬੀਬੀ ਤੋਂ 2 ਸਾਲ ਛੋਟੇ ਹੋਣਗੇ। ਤੇ ਮੈਨੂੰ ਨਾ ਬੜੀ ਹੈਰਾਨੀ ਹੋਈ, ਆਂਟੀ ਕਹਿੰਦੇ ਨਾ ਵੀ ਮੇਰੇ ਨਾ ਮੱਥੇ ਦੇ ਉੱਪਰ ਲਾਈਨਾਂ ਆ ਗਈਆਂ ਔਰ ਅੱਖਾਂ ਕੋਲੇ ਵੀ ਇੱਥੇ ਇੱਥੇ ਲਾਈਨਾਂ ਆ ਗਈਆਂ। ਮੈਂ ਕਿਹਾ ਵੀ ਤੁਹਾਡੀ ਏਜ ਕਿੰਨੀ ਆ? ਕਹਿੰਦੇ ਮੇਰੀ ਤਾਂ ਹੈਗੀ ਹੈ ਬੇਟਾ ਜੀ 72 73 ਸਾਲ। ਬੜਾ ਸੋਹਣਾ ਬੋਲਦੇ ਸੀ, ਮਿੱਠਾ ਬੋਲਦੇ ਸੀ, ਬਹੁਤ ਪਿਆਰੇ ਆਂਟੀ ਸੀਗੇ। ਤੇ ਮੈਂ ਨਾ ਅੰਦਰੋਂ ਅੰਦਰ ਹੀ ਮੈਨੂੰ ਬੜੀ ਹੈਰਾਨੀ ਜਿਹੀ ਹੋ ਰਹੀ ਸੀ ਜਦੋਂ ਉਹਨਾਂ ਨੇ ਕਿਹਾ ਵੀ ਏਜ ਮੇਰੀ 72 73 ਸਾਲ ਹੈ ਤੇ ਮੇਰੇ ਮੱਥੇ ਤੇ ਲਾਈਨਾਂ ਆ ਗਈਆਂ। ਤੇ ਮੈਨੂੰ ਤਾਂ ਇਹੋ ਜਿਹੀਆਂ ਬਹੁਤ ਕਮਲੀਆਂ ਕੁੜੀਆਂ ਮਿਲਦੀਆਂ ਨੇ ਜਿਹੜੀਆਂ ਵਿਚਾਰੀਆਂ ਕਹਿੰਦੀਆਂ ਨੇ ਉਮਰ 28 ਸਾਲ ਹੈ, 29 ਸਾਲ ਹੈ, 30 ਸਾਲ ਹੈ, 35 ਸਾਲ ਹੈ, ਸਾਡੇ ਮੱਥੇ ਤੇ ਰਿੰਕਲਸ ਆ ਗਈਆਂ, ਮੈਰਿਜ ਹਜੇ ਹੋਣੀ ਹੈਗੀ ਆ, ਅੱਖਾਂ ਕੋਲੇ ਰਿੰਕਲਸ ਆ ਗਈਆਂ ਨੇ, ਲਾਈਨਾਂ ਆ ਗਈਆਂ ਨੇ, ਫਾਈਨ ਲਾਈਨਸ, ਹਨਾ। ਤੇ ਮੈਂ ਹੈਰਾਨ ਹੋ ਰਹੀ ਸੀ ਆਂਟੀ ਦੀ ਗੱਲ ਸੁਣ ਕੇ ਕਿ ਆਂਟੀ ਕਹਿ ਰਹੇ ਨੇ ਕਿ ਮੇਰੀ ਲਾਈਨਾਂ ਆ ਗਈਆਂ, ਅਜੇ ਸਿਰਫ ਲਾਈਨਾਂ ਹੀ ਆਈਆਂ ਨੇ ਇਹਨਾਂ ਦੇ। ਮੈਂ ਬੀਬੀ ਦੇ ਮੂੰਹ ਵੱਲ ਵੀ ਦੇਖੀ ਜਾਂਦੀ ਸੀ ਕਿ ਹੁਣ ਤੱਕ ਤਾਂ ਬਹੁਤ ਸਾਰੀਆਂ ਰਿੰਕਲਸ ਆ ਜਾਣੀਆਂ ਚਾਹੀਦੀਆਂ ਸੀਗੀਆਂ ਇੰਨੀ ਏਜ ਦੇ ਵਿੱਚ ਜਾ ਕੇ, ਔਰ ਆਂਟੀ ਆਪਣੀਆਂ ਲਾਈਨਾਂ ਨੂੰ ਲੈ ਕੇ ਚਿੰਤਤ ਨੇ ਹਜੇ। ਇਹ ਸੀਗੀ ਉਹਨਾਂ ਦਾ ਕੇਅਰ, ਉਹਨਾਂ ਦੀ ਕੇਅਰ ਸੀਗੀ ਇਹ ਜੀ ਕਿ ਉਹ ਆਪਣੀ ਬਹੁਤ ਜ਼ਿਆਦਾ ਕੇਅਰ ਕਰਦੇ ਸੀ। ਸਵੇਰੇ ਸਵੇਰੇ ਨੱਕ 'ਚ ਪਾਣੀ ਆਉਣ ਲੱਗ ਜਾਂਦਾ, ਹੈਰਾਨ ਨਾ ਹੋਇਓ। ਤੇ ਆਂਟੀ ਆਪਣੀਆਂ ਲਾਈਨਾਂ ਨੂੰ ਲੈ ਕੇ ਚਿੰਤਤ ਹੋ ਰਹੇ ਨੇ, ਹਨਾ। ਤੇ ਇਹ ਉਹਨਾਂ ਦੀ ਕੇਅਰ ਸੀਗੀ, ਕਿਉਂਕਿ ਉਹ ਕੇਅਰ ਬਹੁਤ ਜ਼ਿਆਦਾ ਕਰਦੇ ਸੀਗੇ ਆਪਣੀ ਫੇਸ ਦੀ। ਤੇ ਮੈਂ ਨਾ ਆਂਟੀ ਨੂੰ ਕਿਹਾ ਕਿ ਇੱਕ ਤਾਂ ਤੁਸੀਂ ਬੇਸਨ ਤੇ ਮਲੱਠੀ ਵਗੈਰਾ ਲਾਇਆ ਕਰੋ, ਹਨਾ, ਦੁੱਧ 'ਚ ਪਾ ਕੇ। ਦੂਜਾ ਮੈਂ ਕਿਹਾ ਤੁਸੀਂ ਨਾ ਮੁਲਤਾਨੀ ਮਿੱਟੀ ਕਹਿਣ ਲੱਗ ਗਏ ਆਪਾਂ ਜਿਹਨਾਂ ਨੂੰ ਗਾਚੀ, ਵੀ ਤੁਸੀਂ ਗਾਚੀ ਲਾਇਆ ਕਰੋ। ਤੇ ਕਹਿੰਦੇ ਨਾ ਮੈਂ ਬਹੁਤ ਗਾਚੀ ਲਾਉਂਦੀ ਹੁੰਦੀ ਸੀ ਪਹਿਲਾਂ, ਹੁਣ ਸਾਲ 6 ਮਹੀਨੇ ਤੋਂ ਮੈਂ ਗਾਚੀ ਨਹੀਂ ਲਾਈ ਤੇ ਉਦੋਂ ਬਾਅਦ ਮੇਰੇ ਲਾਈਨਾਂ ਆ ਗਈਆਂ। ਮੈਂ ਕਿਹਾ ਆਂਟੀ ਵੀ ਏਜ ਫੈਕਟਰ ਵੀ ਤਾਂ ਹੈਗਾ ਨਾ, ਵੀ ਤੁਹਾਡੀ ਏਜ 72 73 ਸਾਲ ਦੀ ਹੈਗੀ ਆ, ਵੀ ਏਜ ਫੈਕਟਰ ਵੀ ਹੁੰਦਾ ਉਸ ਕਰਕੇ ਵੀ। ਉਧਰ ਨਾ ਬੀਬੀ ਦੀ ਆਵਾਜ਼ ਆ ਰਹੀ ਆ, ਉਹ ਹਟਦੀ ਨਹੀਂ ਹੈਗੀ, ਕੰਮ ਕਰਨੋਂ ਹਟਦੀ ਨਹੀਂ ਹੈਗੀ, ਤੇ ਇਸ ਕਰਕੇ ਥੋੜੀ ਡਿਸਟਰਬੈਂਸ ਆ ਰਹੀ ਸੀ। ਤੇ ਹੁਣ ਆਂਟੀ ਕਹਿੰਦੇ ਨਹੀਂ ਬੇਟਾ ਜੀ, ਮੇਰੇ ਤਾਂ ਹੁਣ ਤੱਕ ਆਈਆਂ ਹੀ ਨਹੀਂ ਸੀ ਔਰ ਮੈਨੂੰ ਤਾਂ ਕੋਈ ਕਹਿੰਦਾ ਹੀ ਨਹੀਂ ਸੀ ਕਿ ਮੇਰੀ ਇੰਨੀ ਏਜ ਹੈ। ਤੇ ਫਿਰ ਮੈਨੂੰ ਬੜੀ ਹੋਰ ਹੈਰਾਨੀ ਹੋਈ ਵੀ ਅਸੀਂ ਕਿੱਥੇ 72 73 ਨੂੰ ਪਹੁੰਚੇ ਤੇ ਉਦੋਂ ਸਾਡਾ ਕੀ ਹਾਲ ਹੋਣਾ ਹੈ ਨਾ। ਤੇ ਲਓ ਵੀ ਅੱਜ ਆਪਾਂ ਉਹੀ ਗਾਚੀ ਜਿਹੜੀ ਮੈਂ ਤੁਹਾਨੂੰ ਦੱਸਦੀ ਹੁੰਨੀ ਆ ਵੀ ਤੁਸੀਂ ਲਾਇਆ ਕਰੋ, ਉਹਦਾ ਬਹੁਤ ਵੱਡਾ ਰਿਜ਼ਲਟ ਮੈਨੂੰ ਕੱਲ ਆਂਟੀ ਨੇ ਦੱਸਿਆ। ਫਿਰ ਆਂਟੀ ਮੈਥੋਂ ਪੁੱਛ ਰਹੇ ਸੀ ਔਰ ਜਿਵੇਂ ਮੈਂ ਉਹਨਾਂ ਨੂੰ ਦੱਸਿਆ ਗਾਚੀ, ਤੇ ਆਂਟੀ ਨੇ ਮੈਨੂੰ ਦੱਸਤਾ, ਕਹਿੰਦੇ ਮੈਂ ਪੂਰੀ ਉਮਰ ਲਾਉਂਦੀ ਰਹੀ ਹਾਂ ਗਾਚੀ, ਰੋਜ਼ ਵਾਂਗੂ ਹੀ ਲਾਉਂਦੀ ਰਹੀ ਹਾਂ। ਤੇ ਕਹਿੰਦੇ ਮੇਰੇ ਤਾਂ ਕੋਈ ਮਤਲਬ ਕਿ ਇਸ ਤਰ੍ਹਾਂ ਹੈ ਨਹੀਂ ਸੀ ਲਾਈਨਸ ਵਗੈਰਾ, ਹੁਣ ਨਹੀਂ ਲਾਈ ਤੇ ਹੁਣ ਹੈਗੀਆਂ ਨੇ। ਸੋ ਹੁਣ ਮੈਂ ਤੁਹਾਨੂੰ ਪਹਿਲਾਂ ਦੱਸੀ ਸੀਗੀ ਗਾਚੀ ਕਿਸ ਤਰ੍ਹਾਂ ਕਰਨਾ ਆਪਾਂ। ਵੈਸੇ ਤਾਂ ਮੁਲਤਾਨੀ ਮਿੱਟੀ ਵੀ ਮਿਲ ਜਾਂਦੀ ਹੈ ਆਪਾਂ ਨੂੰ ਇਸ ਤਰ੍ਹਾਂ ਹੀ, ਪਰ ਮੇਰੇ ਕੋਲ ਗਾਚੀ ਦਾ ਇੱਕ ਟੁਕੜਾ ਸੀਗਾ, ਮੈਂ ਉਸ ਨੂੰ ਇਹਦੇ ਨਾਲ ਕੁੱਟ ਲਿਆ ਸੀਗਾ, ਇਹ ਵਾਲਾ ਜਿਹੜਾ ਆਪਾਂ ਉਹਦੇ ਲਈ ਰੱਖਦੇ ਹੁੰਦੇ ਆ, ਸਟੀਲ ਦਾ ਜਿਹੜਾ ਉਹ ਨਹੀਂ ਹੁੰਦਾ ਜਿਹਦੇ ਵਿੱਚ ਕੀ ਕੁੱਟਦੇ ਹੁੰਦੇ ਆ, ਲੈਚੀਆਂ ਵਗੈਰਾ ਕੁੱਟਦੇ ਹੁੰਦੇ ਆ, ਇਹ ਥੋੜਾ ਹੈਵੀ ਹੁੰਦਾ। ਮੈਂ ਇਹਦੇ ਨਾਲ ਇਹਨੂੰ ਬਰੀਕ ਬਰੀਕ ਕੁੱਟ ਲਿਆ। ਤੇ ਤੁਸੀਂ ਕਿਸੇ ਵੀ ਚੀਜ਼ ਨਾਲ ਕੁੱਟ ਸਕਦੇ ਆ, ਜ਼ਰੂਰੀ ਨਹੀਂ ਤੁਸੀਂ ਇਹ ਨਾ ਸੋਚਿਓ ਕਿ ਹੁਣ ਸਾਡੇ ਘਰ ਨਹੀਂ ਹੈਗਾ ਇਹ ਤੇ ਅਸੀਂ ਕਾਹਦੇ ਨਾਲ ਕੁੱਟੀਏ। ਬੇਲਣਾ ਲੈ ਲਓ, ਬੇਲਣੇ ਦੀ ਇੱਕ ਸਾਈਡ ਤੋਂ ਡੰਡੀ ਨਾਲ ਕੁੱਟ ਲਓ, ਕੁੱਟਿਆ ਜਾਂਦਾ, ਕੋਈ ਏਡੀ ਚੱਕਰ ਵਾਲੀ ਗੱਲ ਨਹੀਂ ਹੈਗੀ। ਕੋਈ ਵੀ ਹੈਵੀ ਚੀਜ਼ ਲੈ ਕੇ ਤੁਸੀਂ ਉਹਦੇ ਨਾਲ ਇਹਨੂੰ ਥੋੜਾ ਦਰਦਰਾ ਜਿਹਾ ਕਰ ਲਓ। ਉਸ ਤੋਂ ਬਾਅਦ ਤੁਸੀਂ ਦੇਖ ਹੀ ਲਿਆ ਕਿ ਮੈਂ ਇਹਦੇ ਵਿੱਚ ਪਾਣੀ ਪਾਇਆ। ਪਾਣੀ ਵੀ ਪਾ ਸਕਦੇ ਹੋ, ਗੁਲਾਬ ਜਲ ਵੀ ਪਾ ਸਕਦੇ ਹੋ, ਬੇਸਣ ਵੀ ਮਿਲਾ ਸਕਦੇ ਹੋ। ਮੈਂ ਕਦੀ ਕਦੀ ਇਹਦੇ ਵਿੱਚ ਬੇਸਣ ਵੀ ਮਿਲਾ ਲੈਂਦੀ ਹਾਂ। ਪਿੱਛੇ ਜੇ ਇੱਕ ਮੈਂ ਰਾਖੀ ਸਪੈਸ਼ਲ ਫੇਸ਼ੀਅਲ ਫੇਸ ਪੈਕ ਦੱਸਿਆ ਸੀਗਾ, ਉਹਦੇ ਵਿੱਚ ਮੈਂ ਥੋੜਾ ਬੇਸਣ ਵੀ ਪਾਇਆ ਸੀ। ਠੀਕ ਹੈ ਜੀ। ਤੇ ਅੱਜ ਮੈਂ ਕੱਲੀ ਗਾਚੀ ਹੈ ਜਿਹੜੀ ਉਹ ਲਈ ਹੈ, ਇਹਨੂੰ ਮੈਂ ਭਿਉਂਤਾ ਬਰੀਕ ਕਰਕੇ। ਭੈਣਾਂ ਕਹਿ ਦਿੰਦੀਆਂ ਨੇ ਤੁਹਾਡਾ ਤਾਂ ਬਹੁਤ ਛੇਤੀ ਉਹ ਹੋ ਜਾਂਦਾ, ਲਾਉਣ ਵਾਲਾ ਪੇਸਟ ਬਣ ਜਾਂਦਾ। ਸਾਡੀ ਤਾਂ ਗਾਚੀ ਛੇਤੀ ਖੁਰਦੀ ਨਹੀਂ ਹੈ। ਉਹ ਗਾਚੀ ਉਦੋਂ ਨਹੀਂ ਖੁਰਦੀ ਜਦੋਂ ਤੁਸੀਂ ਮੋਟੀ ਮੋਟੀ ਰੱਖ ਲੈਂਦੇ ਹੋ। ਜਦੋਂ ਤੁਸੀਂ ਇਹਨੂੰ ਬਰੀਕ ਕਰ ਲੈਂਦੇ ਹੋ ਦਰਦਰੀ ਜੀ, ਤੇ ਉਹਦੇ ਵਿੱਚ ਫਿਰ ਤੁਸੀਂ ਪਾਣੀ ਪਾ ਕੇ ਥੋੜੀ ਦੇਰ ਇਹਨੂੰ ਭਿਉਂ ਕੇ ਰੱਖ ਦਿਓ, ਬਹੁਤ ਵਧੀਆ ਪੇਸਟ ਬਣ ਜਾਂਦਾ। ਸੋ ਲਗਭਗ ਇਹ ਬਣੀ ਹੋਈ ਆ ਹੁਣ, ਬਸ ਐਵੇਂ 2-4 ਮਿੰਟਾਂ ਦੀ ਇਹਦੇ ਵਿੱਚ ਕਮੀ ਹੈਗੀ ਹੈ ਤੇ ਮੈਂ ਹਜੇ ਇਹਨੂੰ ਫਿਲਹਾਲ ਰੱਖ ਰਹੀ ਹਾਂ। ਸੋ ਬਹੁਤ ਵੱਡਾ ਆਪਾਂ ਨੂੰ ਇੱਕ ਬਹੁਤ ਵਧੀਆ ਯੂਜ਼ਫੁਲ, ਅੱਜ ਆਪਾਂ ਨੂੰ ਬਹੁਤ ਯੂਜ਼ਫੁਲ ਜੀ ਰੈਮਡੀ ਮਿਲ ਗਈ ਹੈ ਜਿਹਦਾ ਬਹੁਤ ਅਮੇਜ਼ਿੰਗ ਰਿਜ਼ਲਟ ਆਉਂਦੇ ਨੇ, ਬਹੁਤ ਹੈਰਾਨ ਕਰਨ ਵਾਲੇ ਰਿਜ਼ਲਟ ਆਉਂਦੇ ਨੇ। ਔਰ ਛੋਟੀ ਜੀ ਚੀਜ਼ ਤੇ ਤੁਹਾਨੂੰ 72 73 ਸਾਲ ਤੱਕ ਜਵਾਨ ਰੱਖਦੀ ਹੈ, 70 ਸਾਲ, 72 ਸਾਲ, 75 ਸਾਲ ਤੱਕ ਜਵਾਨ ਰੱਖਦੀ ਹੈ। ਸ਼ਾਇਦ ਕਦੇ ਬੀਬੀ ਨੇ ਮੁਲਤਾਨੀ ਮਿੱਟੀ ਲਾਈ ਹੁੰਦੀ ਤਾਂ ਬੀਬੀ ਦੇ ਫੇਸ ਤੇ ਇੰਨੀਆਂ ਰਿੰਕਲਸ ਨਾ ਹੁੰਦੀਆਂ, ਹਨਾ।
ਤੇ ਲਓ ਜੀ, ਹੁਣ ਜਿਹੜੀਆਂ ਕੁੜੀਆਂ ਕਹਿੰਦੀਆਂ ਨੇ, ਤੁਸੀਂ ਨਾ ਮੈਨੂੰ, ਮੈਂ ਜਿਹੜੀ ਰੈਮਡੀ ਦੱਸ ਦਿੰਨੀ ਆ, ਤੁਸੀਂ ਉਹ ਯੂਜ਼ ਨਹੀਂ ਕਰਦੇ, ਬਲਕਿ ਉਹਦੇ ਨੀਚੇ ਕਮੈਂਟ ਕਰਦੇ ਰਹਿੰਦੇ ਹੋ ਕਿ ਮੇਰੇ ਦੀਦੀ ਫੇਸ ਦੇ ਉੱਪਰ ਰਿੰਕਲਸ ਬਹੁਤ ਨੇ, ਇਹਦੇ ਲਈ ਕੋਈ ਰੈਮਡੀ ਦੱਸੋ। ਜਦੋਂ ਕਿ ਉਹ ਰੈਮਡੀ ਹੈ ਜਿਹੜੀ, ਉਹ ਵੀਡੀਓ ਹੈ, ਉਹ ਉਸ ਰਿੰਕਲਸ ਲਈ ਹੀ ਹੁੰਦੀ ਹੈ, ਫਿਰ ਵੀ ਉਹੀ ਕਮੈਂਟ ਕਰ ਰਹੇ ਹੋ ਹੁਣ ਤੁਸੀਂ। ਪਲੀਜ਼ ਤੁਸੀਂ ਵਲੌਗ ਨੂੰ ਧਿਆਨ ਨਾਲ ਦੇਖ ਲਿਆ ਕਰੋ, ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ ਕਿ ਕਿਸ ਚੀਜ਼ ਤੇ ਪਾਈ ਹੋਈ ਹੈ। ਔਰ ਅੱਜ ਵਾਲੀ ਵੀਡੀਓ ਇੰਨੀ ਕੁ ਯੂਜ਼ਫੁਲ ਹੈਗੀ ਹੈ, ਜਿਹਦਾ ਰਿਜ਼ਲਟ ਮੈਨੂੰ ਆਂਟੀ ਨੇ ਦਿੱਤਾ। ਸੋ ਆਪਾਂ ਅੱਜ ਤੁਹਾਡੇ ਨਾਲ ਇਹ ਫਿਰ ਦੁਬਾਰਾ ਤੋਂ ਇੰਨੇ ਵਿਸ਼ਵਾਸ ਦੇ ਨਾਲ ਸ਼ੇਅਰ ਕਰ ਰਹੇ ਹਾਂ। ਵੈਸੇ ਮੈਂ ਬਾਰ-ਬਾਰ ਤੁਹਾਨੂੰ ਇਹ ਦੱਸਦੀ ਹੁੰਦੀ ਹਾਂ ਕਿ ਮੈਂ ਅੱਗੇ ਵੀ ਜਦੋਂ ਇੱਕ ਪਾਰਟੀ ਤੇ ਗਈ ਸੀ, ਉਦੋਂ ਵੀ ਜਾਂਦੀ ਜਾਂਦੀ ਮੈਂ ਇਹੀ ਲਾ ਕੇ ਗਈ ਸੀ। ਬੜਾ ਜ਼ਿਆਦਾ ਫਰਕ ਪੈਂਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ। ਔਰ ਮੇਰੇ ਖੁਦ ਦੇ ਫੇਸ ਦੇ ਉੱਪਰ ਬਹੁਤ ਸਾਰੀਆਂ ਰਿੰਕਲਸ ਆ ਗਈਆਂ ਸੀ, ਪਰ ਹੁਣ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੈ। ਜਾਂ ਇਹ ਮੁਲਤਾਨੀ ਮਿੱਟੀ ਤੇ ਬੇਸਨ ਵਗੈਰਾ, ਸ਼ਹਿਦ, ਜੋ ਵੀ ਮੈਂ ਯੂਜ਼ ਕਰਦੀ ਰਹੀ ਨੇ, ਟਮਾਟਰ, ਕੌਫੀ, ਇਹਨਾਂ ਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ, ਠੀਕ ਹੈ ਜੀ। ਸੋ ਸਵੇਰੇ ਸਵੇਰੇ ਉੱਠੀ ਹਾਂ ਨਾ, ਅੱਖਾਂ 'ਚੋਂ ਵੀ ਪਾਣੀ ਜਿਹਾ ਨਿਕਲੀ ਜਾਂਦਾ। ਤੇ ਹੁਣ ਆਪਾਂ ਯੂਜ਼ ਕਰਾਂਗੇ ਮੁਲਤਾਨੀ ਮਿੱਟੀ, ਕਿਉਂਕਿ ਮੈਂ ਹਜੇ ਨਹਾਉਣਾ ਹੈਗਾ ਤੇ ਮੈਂ ਕਿਹਾ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਚੀਜ਼ਾਂ ਜਿਹੜੀਆਂ ਇੱਕ ਵਾਰੀ ਯੂਜ਼ ਕਰ ਲਈਏ। ਮੈਨੂੰ ਕੱਲ੍ਹ ਦੀ ਬੜੀ ਹੈਰਾਨੀ ਹੋ ਰਹੀ ਸੀਗੀ ਆਂਟੀ ਦੀ ਗੱਲ ਸੁਣ ਕੇ ਵੀ ਇੰਨੀ ਜ਼ਿਆਦਾ ਯੂਜ਼ਫੁਲ ਹੈ। ਯੂਜ਼ਫੁਲ ਤਾਂ ਹੈ ਸੀ, ਇਹ ਤਾਂ ਪਤਾ ਸੀਗਾ ਕਿ ਬਹੁਤ ਜ਼ਿਆਦਾ ਯੂਜ਼ਫੁਲ ਹੈਗੀ, ਪਰ ਇੰਨੀ ਕੁ ਜ਼ਿਆਦਾ ਕਾਰਗਰ ਹੈਗੀ ਹੈ ਮੁਲਤਾਨੀ ਮਿੱਟੀ, ਇਹ ਨਹੀਂ ਸੀ ਪਤਾ। ਜਿਹੜੇ ਰਿਜ਼ਲਟ ਮੈਨੂੰ ਆਂਟੀ ਨੇ ਦੱਸੇ, ਉਹ ਨਹੀਂ ਸੀ ਪਤਾ ਆਪਾਂ ਨੂੰ, ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਆਪਣੇ ਫੇਸ ਦੇ ਉੱਪਰ ਲਾਵਾਂਗੇ ਮੁਲਤਾਨੀ ਮਿੱਟੀ। ਬਸ ਭਿਉਂਤੀ ਹੈ ਤੇ ਲਾ ਲਈ ਹੈ। ਤੇ ਇਹਦਾ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਇਹ ਮੇਰੀ ਨਾ ਕੌਲੀ ਇਸ ਤਰ੍ਹਾਂ ਹੀ ਪਈ ਰਹਿੰਦੀ ਹੁੰਦੀ ਹੈ ਕਈ ਵਾਰੀ ਦੋ ਦੋ, ਤਿੰਨ ਤਿੰਨ ਦਿਨ, ਤੇ ਥੋੜੀ ਦੇਰ 'ਚ ਸੁੱਕ ਜਾਂਦੀ ਹੈ ਇਹ ਕੌਲੀ ਦੇ ਵਿੱਚ ਪਈ ਪਈ। ਤੇ ਉਹਦੇ 'ਚ ਮੈਂ ਦੋ ਚਾਰ ਡ੍ਰੌਪਸ ਆ ਜਿਹੜੇ ਪਾਣੀ ਦੇ ਫੇਰ ਪਾ ਲੈਂਦੀ ਹਾਂ, ਤੇ ਤੁਰੀ ਫਿਰਦੀ ਜਿਵੇਂ ਦੂਜੇ ਤੀਜੇ ਦਿਨ ਉਹ ਫੇਰ ਲਾ ਲੈਂਦੀ ਹਾਂ। ਮੇਰੇ ਫੇਸ ਤੇ ਵੀ ਤੁਸੀਂ ਦੇਖਿਆ ਹੋਊਗਾ, ਉਨੀਆਂ ਰਿੰਕਲਸ ਨਹੀਂ ਹੈਗੀਆਂ ਜਿੰਨੀਆਂ ਆਮ ਨਾਰਮਲੀ ਹੋ ਜਾਂਦੀਆਂ ਨੇ ਲੇਡੀਜ਼ ਦੇ, ਹਨਾ, ਇਸ ਏਜ ਦੇ ਵਿੱਚ ਆ ਕੇ। ਹੁਣ ਤੁਸੀਂ ਮੇਰੀ ਏਜ ਨਾ ਪੁੱਛਣ ਲੱਗ ਜਾਓ ਕਿ ਏਜ ਕੀ ਹੈ, ਉਹ ਆਪਾਂ ਦੱਸਣੀ ਨਹੀਂ ਹੈਗੀ, ਠੀਕ ਹੈ। ਅੰਦਾਜ਼ੇ ਤੁਸੀਂ ਖੁਦ ਹੀ ਲਾਇਆ ਕਰੋ, ਹੁਣ ਅੰਦਾਜ਼ੇ ਲਾਉਣ ਲੱਗ ਜਾਣਗੀਆਂ ਭੈਣਾਂ। ਪਤਾ ਕੀ ਹੈ ਜੀ, ਅੰਦਾਜ਼ੇ ਨਾ ਲਾਇਆ ਕਰੋ ਤੁਸੀਂ ਵੀ ਕੀ ਹੈਗੀ ਹੈ, ਏਜ ਤੋਂ ਆਪਾਂ ਲੈਣਾ ਹੀ ਕੀ ਹੈ। ਏਜ ਕੀ ਹੈ ਜੀ, ਸਾਲਾਂ ਦੀ ਗਿਣਤੀ ਹੈ, ਹੋਰ ਏਜ ਕੁਝ ਵੀ ਨਹੀਂ ਹੈਗੀ, ਠੀਕ ਹੈ। ਤੇ ਬਸ ਡਾਇਰੈਕਸ਼ਨ ਦਾ ਜ਼ਰੂਰ ਧਿਆਨ ਰੱਖ ਲਿਓ, ਜਿਵੇਂ ਆਪਾਂ ਇੱਥੋਂ ਆਏ ਜਾਂਦੇ ਹਾਂ, ਇੱਧਰ ਨੂੰ ਕਰ ਲਿਆ, ਇੱਥੋਂ ਆਏ ਜਾਂਦੇ ਹਾਂ, ਇੱਧਰ ਨੂੰ ਕਰ ਲਿਆ, ਠੀਕ ਹੈ। ਤੇ ਬਸ ਉਸ ਤੋਂ ਬਾਅਦ ਆਪਾਂ ਇਹ ਇਦਾਂ ਕਰਕੇ ਲਾ ਲੈਣੀ ਆ। ਮੇਰੇ ਨਾ ਸਾਹਮਣੇ ਸ਼ੀਸ਼ਾ ਹੈ ਤੇ ਮੈਂ ਕੈਮਰਾ ਛੱਡ ਕੇ ਉੱਪਰ ਦੀ ਐਂ ਸ਼ੀਸ਼ੇ ਨੂੰ ਦੇਖਣ ਲੱਗ ਜਾਂਦੀ ਹੁੰਦੀ ਹਾਂ। ਤੁਸੀਂ ਐਂ ਨਾ ਸੋਚੋ ਪਤਾ ਨਹੀਂ ਕਿੱਧਰ ਉੱਪਰ ਜਿਹੇ ਨੂੰ ਦੇਖੀ ਜਾਂਦੇ ਨੇ। ਲਓ, ਲਓ ਜੀ, ਮੁਲਤਾਨੀ ਮਿੱਟੀ ਲੱਗ ਗਈ। ਲਾ ਲਿਆ ਕਰੋ ਥੋੜੀ ਜਿਹੀ ਮੋਟੀ, ਕਿਉਂਕਿ ਸੁੱਕਦੀ ਬਹੁਤ ਛੇਤੀ ਹੈ, ਸਟ੍ਰੈਚ ਬਹੁਤ ਹੈ ਇਹਦੇ ਵਿੱਚ।
ਐ ਉੱਪਰ ਨੂੰ, ਜਿਵੇਂ ਆਪਾਂ ਇੱਥੋਂ ਲਾਉਂਦੇ ਜਾਂਦੇ ਹਾਂ ਨਾ, ਇਦਾਂ ਕਰਕੇ। ਦੇਖੋ ਜੀ, ਇਹਦੇ ਤੇ ਕੁਝ ਵੀ ਨਹੀਂ ਲੱਗਦਾ, ਬਾਹਲੀ ਸੌਖੀ ਆ ਇਹ ਯੂਜ਼ ਕਰਨੀ, ਬਾਹਲੀ ਜ਼ਿਆਦਾ। ਬਸ ਆਹ ਕੌਲੀ ਮੈਂ ਇਦਾਂ ਹੀ ਰੱਖ ਦੇਣੀ ਆ, ਇਹਨੂੰ ਕਿਤੇ ਮਰਜ਼ੀ ਰੱਖ ਦਿਓ, ਇਹਨੇ ਕਿਹੜਾ ਖਰਾਬ ਹੋਣਾ। ਇਹਨੂੰ ਐ ਨਹੀਂ ਵੀ ਫਰਿੱਜ 'ਚ ਰੱਖੋ, ਮੈਂ ਤਾਂ ਐਂ ਹੀ ਰੱਖਦੀ ਆ। ਜਿੱਥੇ ਮੈਂ ਤਿਆਰ ਹੁੰਦੀ ਆ, ਉੱਥੇ ਹੀ ਮੇਰੀ ਇਹ ਕੌਲੀ ਪਈ ਰਹਿੰਦੀ ਆ। ਕੋਈ ਮਸਾਜ ਕਰਨ ਦੀ ਲੋੜ ਨਹੀਂ ਆ, ਲੱਗ ਗਈ ਆ ਹੁਣ। ਬਸ ਇਹ ਮੈਂ ਲਾ ਕੇ ਰੱਖੂੰਗੀ 80% ਸੁੱਕਣ ਤੱਕ। ਬਹੁਤ ਜ਼ਿਆਦਾ ਨਹੀਂ ਸੁਕਾਉਂਦੀ ਹੈਗੀ ਕਿ ਪੂਰਾ ਹੀ ਸਟ੍ਰੈਚ ਹੋ ਜਾਏ ਫੇਸ, ਫਿਰ ਹੋਰ ਰਿੰਕਲਸ ਆ ਜਾਣਗੀਆਂ। ਲਓ ਜੀ, ਇਹ ਕੌਲੀ ਨੂੰ ਮੈਂ ਇੱਥੇ ਹੀ ਰੱਖ ਦੂੰਗੀ ਤੇ ਹੁਣ ਆਪਾਂ ਥੋੜੀ ਦੇਰ 'ਚ, ਜਿੰਨੀ ਦੇਰ ਸੁੱਕਦਾ ਨਹੀਂ ਹੈਗਾ ਤੇ ਉਨੀ ਦੇਰ 'ਚ ਆਪਾਂ ਇਹਨੂੰ ਸੁਕਾਵਾਂਗੇ। ਤੇ ਉਸ ਤੋਂ ਬਾਅਦ ਮੈਂ ਹੁਣ ਨਹਾ ਕੇ ਆਉਂਗੀ। ਹੁਣ ਦੁਬਾਰਾ ਜਦੋਂ ਵੀ ਤੁਹਾਡੇ ਸਾਹਮਣੇ ਆਉਂਗੀ, 80% ਸੁਕਾ ਲੂੰਗੀ, ਪੂਰਾ ਨਹੀਂ ਸੁੱਕਣ ਦੇਣਾ, ਡੱਬਾ ਖੜੱਬਾ ਜਿਹਾ ਹੋ ਜਾਊਗਾ, ਤੁਹਾਨੂੰ ਫੀਲ ਹੋਣ ਲੱਗ ਜਾਊਗਾ ਸਟ੍ਰੈਚ। ਇੰਨਾ ਵੀ ਨਾ ਹੋਵੇ ਕਿ ਪੂਰਾ ਸੁਕਾ ਲਓ, ਜੇ ਪੂਰਾ ਸੁੱਕ ਗਿਆ ਤਾਂ ਉੱਪਰ ਹਲਕਾ ਹਲਕਾ ਪਾਣੀ ਲਾ ਲਓ, ਠੀਕ ਹੈ ਜੀ। ਫਿਰ ਜੇ ਤੁਸੀਂ ਥੋੜੀ ਦੇਰ ਰੱਖਣਾ ਚਾਹੁੰਦੇ ਹੋ ਨਾ, ਜੇ ਤੁਹਾਨੂੰ ਲੱਗੇ ਕਿ ਜ਼ਿਆਦਾ ਸੁੱਕ ਰਿਹਾ ਹੈ ਹੁਣ ਤੇ ਹਜੇ ਮੈਂ ਹੋਰ ਰੱਖਾਂ ਆਪਣੇ ਫੇਸ ਤੇ, ਕਿਉਂਕਿ ਜਲਦੀ ਸੁੱਕ ਜਾਂਦਾ, ਥੋੜਾ ਜਿਹਾ ਫੇਸ ਜਾਂ ਗੁਲਾਬ ਜਲ ਦੀ ਸਪਰੇਅ ਕਰ ਲਿਓ ਇਹਦੇ ਤੇ, ਤਾਂ ਫਿਰ ਤੁਸੀਂ ਹੋਰ ਰੱਖ ਸਕਦੇ ਹੋ ਇਹਨੂੰ, ਜ਼ਿਆਦਾ ਟਾਈਮ ਰੱਖ ਸਕਦੇ ਹੋ। ਤੇ ਹੁਣ ਮੈਂ, ਕਿਉਂਕਿ ਮੈਂ ਤਾਂ ਲਾਉਂਦੀ ਰਹਿੰਦੀ ਆ, ਅਕਸਰ ਹੀ ਲਾਉਂਦੀ ਰਹਿੰਦੀ ਆ ਇਹਨੂੰ। ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਟਮਾਟਰ ਦੇ ਉੱਪਰ ਹਲਕੀ ਜਿਹੀ ਕੌਫੀ ਪਾ ਕੇ ਉਹਦਾ ਹਲਕਾ ਹਲਕਾ ਸਕਰਬ ਕਰ ਲੈਂਦੀ ਆ, ਉਹਦੇ ਨਾਲ ਡਾਰਕ ਸਰਕਲ ਵਗੈਰਾ ਉਹ ਚਲੇ ਜਾਂਦੇ ਨੇ। ਸੋ ਹੁਣ ਮੈਂ ਹਜੇ ਵੇਟ ਕਰਦੀ ਆ ਸੁਕਾਉਣ ਦੀ, 80% ਤੱਕ ਸੁੱਕੂਗੀ, ਉਸ ਤੋਂ ਬਾਅਦ ਮੈਂ ਨਹਾ ਕੇ ਆਉਂਗੀ, ਫਿਰ ਮੈਂ ਦੁਬਾਰਾ ਤੁਹਾਨੂੰ ਮਿਲੂੰਗੀ, ਠੀਕ ਹੈ ਜੀ। ਇੱਕ ਵਾਰ ਨਾ ਤੁਹਾਨੂੰ ਐਂ ਲੱਗੂਗਾ ਮੇਰਾ ਫੇਸ ਜਿਹੜਾ ਰੈੱਡ ਰੈੱਡ ਹੋ ਗਿਆ, ਕੁਛ ਨਹੀਂ ਹੁੰਦਾ, ਥੋੜੀ ਦੇਰ ਬਾਅਦ ਹੀ ਓਕੇ ਹੋ ਜਾਂਦਾ। ਜਿਹੜੇ ਤੁਹਾਡੇ ਓਪਨ ਪੋਰਸ ਨੇ ਉਹ ਸ਼ਰਿੰਕ ਹੋਣ ਲੱਗ ਜਾਂਦੇ ਨੇ, ਠੀਕ ਹੈ, ਜਿਹੜੀਆਂ ਮੋਰੀਆਂ ਮੋਰੀਆਂ ਜਿਹੀਆਂ ਹੋ ਜਾਂਦੀਆਂ ਨੇ ਫੇਸ ਤੇ। ਚਲੋ ਠੀਕ ਹੈ ਜੀ, ਹੁਣ ਮੈਂ ਨਹਾ ਆਵਾਂ ਤੇ ਫਿਰ ਮਿਲਦੇ ਹਾਂ ਆਪਾਂ ਦੁਬਾਰਾ। ਲਓ ਜੀ, ਫੇਸ ਆਪਣਾ ਇੱਥੇ ਤੱਕ ਸੁੱਕ ਚੁੱਕਿਆ ਹੈ। ਮੈਨੂੰ ਲੱਗਦਾ 20 ਕੁ ਮਿੰਟ ਹੋ ਗਏ ਆ, ਪਰ ਮੈਂ ਪੱਖੇ ਨੀਚੇ ਨਹੀਂ ਗਈ, ਮੈਂ ਬਾਹਰ ਹੀ ਸੀਗੀ ਤੇ ਇਸ ਕਰਕੇ ਬਹੁਤ ਜ਼ਿਆਦਾ ਨਹੀਂ ਸੁੱਕੀ ਹੈਗੀ, ਪਰ ਮੈਨੂੰ ਟਾਈਟਨੈਸ ਮਹਿਸੂਸ ਹੋਣ ਲੱਗ ਗਈ ਹੈ ਇੱਥੋਂ, ਇੱਥੋਂ, ਇੱਥੋਂ। ਤੇ ਇਸ ਕਰਕੇ ਹੁਣ ਮੈਂ ਚੱਲੀ ਹਾਂ ਨਹਾਉਣ ਤੇ ਉਸ ਤੋਂ ਬਾਅਦ ਆਪਾਂ ਫੇਰ ਮਿਲਾਂਗੇ। ਇੰਨੀ ਕੁ ਥੋੜੀ ਗਿੱਲੀ ਰੱਖ ਲਿਓ, ਜਿੱਥੋਂ ਸੁੱਕਣ ਲੱਗ ਜੇ ਫਿਰ ਤੁਸੀਂ ਨਾਲ ਦੀ ਨਾਲ ਜਾਂ ਤਾਂ ਪਾਣੀ ਲਾ ਲਿਆ ਕਰੋ, ਤੇ ਐਂਡ ਤੇ ਜਦੋਂ ਤੁਸੀਂ ਚਾਹੁੰਦੇ ਹੋ ਕਿ ਹੁਣ ਬਸ ਇਹਨੂੰ ਮੈਂ ਫੇਸ ਨੂੰ ਵਾਸ਼ ਕਰਨਾ ਚਾਹੁੰਦੀ ਹਾਂ, ਬਹੁਤ ਦੇਰ ਹੋ ਗਈ, ਉਦੋਂ ਤੁਸੀਂ ਇਹਨੂੰ ਥੋੜੀ ਦੇਰ ਲਈ ਸੁੱਕਣ ਦਿਆ ਕਰੋ, ਠੀਕ ਹੈ ਜੀ। ਤੇ ਅਦਰਵਾਈਜ਼ ਤੁਸੀਂ ਇਹਨੂੰ ਪਹਿਲਾਂ ਗਿੱਲਾ ਕਰਕੇ ਰੱਖ ਲਿਆ ਕਰੋ ਫੇਸ ਨੂੰ ਆਪਣੇ ਨੂੰ, ਤੇ ਉਦੋਂ ਫਿਰ 80% ਤੱਕ ਸੁਕਾ ਲਿਆ ਕਰੋ ਜਦੋਂ ਤੁਸੀਂ ਆਪਣਾ ਫੇਸ ਹੈ ਜਿਹੜਾ ਵਾਸ਼ ਕਰਨਾ ਹੋਊਗਾ। ਤੇ ਹੁਣ ਆਪਾਂ ਹਫਤੇ 'ਚ ਕਿੰਨੇ ਵਾਰ ਲਾਉਣੀ ਹੈ, ਕਿੰਨੀ ਦੇਰ ਲਾਉਣੀ ਹੈ, ਉਹ ਮੈਂ ਤੁਹਾਨੂੰ ਆ ਕੇ ਦੱਸਦੀ ਹਾਂ। ਨਹਾ ਆਵਾਂ ਪਹਿਲਾਂ।
ਲਓ ਜੀ, ਆਪਾਂ ਨਹਾ ਲਏ ਆ, ਨਹਾ ਕੇ ਹੋ ਗਏ ਰੈਡੀ ਤੇ ਫੇਸ ਹੋ ਗਿਆ ਬਿਲਕੁਲ ਓਕੇ, ਪੂਰਾ ਕੂਲਿੰਗ ਇਫੈਕਟ ਆਇਆ। ਥੋੜੀ ਦੇਰ ਤੁਹਾਨੂੰ ਐਂ ਲੱਗੂਗਾ ਕਿ ਜਦੋਂ ਉਤਾਰਦੇ ਆ ਨਾ ਵੀ ਰੈਡਨੈਸ ਹੋ ਗਈ ਹੈ, ਪਰ ਉਸ ਤੋਂ ਬਾਅਦ 5-7 ਮਿੰਟਾਂ ਦੇ ਵਿੱਚ ਹੀ ਉਹ ਬਿਲਕੁਲ ਨਾਰਮਲ ਹੋ ਜਾਂਦਾ ਤੇ ਬਹੁਤ ਜ਼ਿਆਦਾ ਸੌਫਟਨੈਸ ਆਉਂਦੀ ਹੈ ਆਪਣੇ ਫੇਸ ਦੇ ਉੱਪਰ ਤੇ ਜਿਹੜੇ ਪੋਰਸ ਹੁੰਦੇ ਨੇ ਬਹੁਤ ਸ਼ਰਿੰਕ ਹੋ ਜਾਂਦੇ ਨੇ ਔਰ ਤੁਹਾਨੂੰ ਫੀਲ ਹੋਊਗਾ ਕਿ ਮੇਰੀ ਸਕਿਨ ਹੈ ਜਿਹੜੀ ਉਹ ਟਾਈਟ ਹੋ ਰਹੀ ਹੈ। ਤੇ ਜੇ ਆਪਣੀ 70-72 ਸਾਲ ਦੀ ਆਂਟੀ 50 ਇਅਰਸ ਦੀ ਲੱਗ ਸਕਦੀ ਹੈ, 50 ਸਾਲ ਦੀ ਲੱਗ ਸਕਦੀ ਹੈ, ਤੇ ਅਸੀਂ ਕਿਉਂ ਨਹੀਂ 30 ਦੇ ਲੱਗ ਸਕਦੇ ਜਾਂ 35 ਦੇ ਲੱਗ ਸਕਦੇ, ਹੈ ਨਾ? ਤੁਸੀਂ ਇਹ ਸੋਚ ਕੇ ਅਪਲਾਈ ਕਰਨਾ ਹੈ। ਕਹਿੰਦੇ ਹੁੰਦੇ ਆ ਨਾ, ਜੇ ਆਪਾਂ ਵਿਸ਼ਵਾਸ ਨਾਲ ਕੋਈ ਵੀ ਕੰਮ ਕਰਦੇ ਆ ਤਾਂ ਉਹ ਕੰਮ ਦੇ ਵਿੱਚ ਆਪਾਂ ਨੂੰ ਸਫਲਤਾ ਜ਼ਰੂਰ ਮਿਲਦੀ ਹੈ। ਜਿਵੇਂ ਡਾਕਟਰ ਦਵਾਈ ਦੇਣ ਵੇਲੇ ਵੀ ਕਹਿੰਦੇ ਹੁੰਦੇ ਨੇ ਕਿ ਵਿਸ਼ਵਾਸ ਨਾਲ ਦਵਾਈ ਖਾਓਗੇ ਤਾਂ ਠੀਕ ਹੋ ਜਾਓਗੇ। ਸੋ ਵਿਸ਼ਵਾਸ ਨਾਲ ਜੇ ਤੁਸੀਂ ਇਹ ਚੀਜ਼ਾਂ ਅਪਲਾਈ ਕਰੋਗੇ ਤਾਂ ਤੁਸੀਂ ਬਿਲਕੁਲ ਸਕਿਨ ਆ ਜਿਹੜੀ ਤੁਹਾਡੀ ਉਹ ਬਹੁਤ ਵਧੀਆ ਗਲੋ ਕਰੂਗੀ ਔਰ ਟਾਈਟ ਹੋ ਜਾਊਗੀ। ਜਿਹੜੀਆਂ ਭੈਣਾਂ ਦੇ ਰਿੰਕਲਸ ਆ ਗਈਆਂ ਨੇ, ਮੈਂ ਏਜ ਤੋਂ ਪਹਿਲਾਂ ਨਹੀਂ ਕਹੂੰਗੀ ਕਿਉਂਕਿ ਹੁਣ ਆਂਟੀ ਦੀ ਏਜ ਤਾਂ ਹੈਗੀ ਹੈ ਪਰ ਉਹਨਾਂ ਦੇ ਫਿਰ ਵੀ ਨਹੀਂ ਆਈਆਂ। ਏਜ ਨਾਲ ਵੀ ਜੇ ਆ ਗਈਆਂ ਨੇ ਤਾਂ ਵੀ ਇਹ ਚੀਜ਼ਾਂ ਨੇ ਜਿਹੜੀਆਂ ਦੇਸੀ ਰੈਮਡੀਜ਼ ਨੇ ਜਿਹੜੀਆਂ ਇਹ ਇਹਨਾਂ ਨੂੰ ਠੀਕ ਕਰਦੀਆਂ ਨੇ। ਗਾਚੀ ਕਿੰਨੀ ਕੁ ਮਹਿੰਗੀ ਹੈਗੀ ਹੈ ਜੀ, ਮੈਨੂੰ ਲੱਗਦਾ 5 ਰੁਪਏ ਦੀ ਆ ਗਈ ਹੋਣੀ ਇੰਨੀ ਸਾਰੀ, ਤੇ ਉਹ ਕਾਫੀ ਦੇਰ ਨਹੀਂ ਮੁੱਕਦੀ, 5-4 ਮਹੀਨੇ ਤਾਂ ਘੱਟੋ ਘੱਟ ਨਹੀਂ ਮੁੱਕਦੀ ਹੈਗੀ। ਸੋ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀਆਂ ਰੈਮਡੀ ਯੂਜ਼ ਕਰੋ ਤੇ ਆਪਣੀਆਂ ਰਿੰਕਲ ਫ੍ਰੀ ਸਕਿਨ ਆ ਜਿਹੜੀ ਉਹ ਪਾਓ। ਤੇ ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਕਿ ਸਾਡੀ ਏਜ ਤਾਂ ਹਜੇ ਆਂਟੀ 29 ਸਾਲ ਦੀ ਹੈ ਤੇ ਸਾਡੇ ਬਹੁਤ ਰਿੰਕਲਸ ਆ ਗਈਆਂ, ਅਜੇ ਤਾਂ ਸਾਡਾ ਵਿਆਹ ਹੋਣਾ ਹੈ, ਸਾਰੀਆਂ ਧਿਆਨ ਦਿਓ ਪਲੀਜ਼ ਇਹਨਾਂ ਚੀਜ਼ਾਂ ਵੱਲ। ਤੁਸੀਂ ਧਿਆਨ ਦਿੰਦੇ ਨਹੀਂ ਹੈਗੇ ਔਰ ਕਮੈਂਟ ਨੀਚੇ ਫੇਰ ਕਰਨ ਲੱਗ ਜਾਂਦੇ ਆ ਕਿ ਮੇਰੇ ਰਿੰਕਲਸ ਬਹੁਤ ਨੇ ਜੀ, ਤੁਸੀਂ ਇਹਦੇ ਲਈ ਕੋਈ ਰੈਮਡੀ ਦੱਸੋ, ਔਰ ਰੈਮਡੀ ਉਹ ਰਿੰਕਲਸ ਲਈ ਹੀ ਦੱਸੀ ਹੁੰਦੀ ਹੈ ਜੋ ਤੁਸੀਂ ਦੇਖ ਰਹੇ ਹੁੰਦੇ ਆ। ਸੋ ਪਲੀਜ਼ ਇਹਨੂੰ ਧਿਆਨ ਨਾਲ ਦੇਖਿਓ, ਇਹ ਵਲੌਗ ਨੂੰ, ਬਹੁਤ ਬੈਨੀਫੀਸ਼ੀਅਲ ਹੋਣ ਵਾਲਾ ਹੈ, ਯੂਜ਼ਫੁਲ ਹੋਣ ਵਾਲਾ ਹੈ ਤੇ ਤੁਸੀਂ ਇਹ ਰੈਮਡੀ ਹੈ ਜਿਹੜੀ ਉਹ ਜ਼ਰੂਰ ਯੂਜ਼ ਕਰਨੀ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਕਿ ਕਦੋਂ ਕਰਨੀ ਆ। ਹਫਤੇ ਦੇ ਵਿੱਚ ਘੱਟੋ ਘੱਟ 3 ਵਾਰ ਜ਼ਰੂਰ ਯੂਜ਼ ਕਰਿਆ ਕਰੋ। ਕਦੀ ਕਦੀ ਇਹਦੇ ਵਿੱਚ ਬੇਸਣ ਵੀ ਮਿਕਸ ਕਰ ਲਿਆ ਕਰੋ ਤੇ ਤੁਸੀਂ ਜਿੰਨੀ ਦੇਰ ਲਗਾ ਕੇ ਰੱਖ ਸਕਦੇ ਹੋ ਉਨੀ ਹੀ ਫਾਇਦੇਮੰਦ ਹੋਊਗੀ। ਅੱਧਾ ਘੰਟਾ ਲਾਓ, 35 ਮਿੰਟ ਲਾਓ। ਜੋ ਤੁਹਾਨੂੰ ਲੱਗੇ ਕਿ ਡਰਾਈ ਹੋ ਰਹੀ ਹੈ, ਉੱਪਰ ਹਲਕਾ ਹਲਕੇ ਹੱਥਾਂ ਨਾਲ ਪਾਣੀ ਲਾ ਲਓ। ਜੇ ਤੁਹਾਡੇ ਕੋਲ ਰੋਜ਼ ਵਾਟਰ ਸਪਰੇਅ ਹੈਗੀ ਹੈ ਤਾਂ ਉਹ ਸਪਰੇਅ ਮਾਰ ਲਓ ਤੇ ਅੱਧਾ ਘੰਟਾ 35 ਮਿੰਟ ਰੱਖੋ, ਫਿਰ 80% ਸੁੱਕਣ ਤੋਂ ਬਾਅਦ ਆਪਣਾ ਫੇਸ ਹੈ ਜਿਹੜਾ ਉਹ ਵਾਸ਼ ਕਰੋ। ਹੁਣ ਮੈਨੂੰ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਕਿਉਂਕਿ ਬਿਨਾਂ ਪੱਖੇ ਤੋਂ ਖੜੀ ਹਾਂ ਮੈਂ। ਤੇ ਚਲੋ ਠੀਕ ਹੈ ਜੀ, ਫਿਰ ਮਿਲਾਂਗੇ। ਇਹ ਰੈਮਡੀ ਯੂਜ਼ ਕਰਨੀ ਹੈ ਔਰ ਰਿਜ਼ਲਟ ਆ ਜਿਹੜੇ ਜ਼ਰੂਰ ਸ਼ੇਅਰ ਕਰਨੇ ਆ। ਆਂਟੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਇਹ ਗੱਲ ਸਾਨੂੰ ਦੱਸੀ। ਮੈਂ ਦੱਸ ਜ਼ਰੂਰ ਰਹੀ ਸੀਗੀ ਮੁਲਤਾਨੀ ਮਿੱਟੀ, ਪਰ ਇੰਨੀ ਫਾਇਦੇਮੰਦ ਹੋਊਗੀ ਉਹ ਮੈਨੂੰ ਆਂਟੀ ਤੋਂ ਪਤਾ ਲੱਗਿਆ। So thank you aunty, thank you so much, ਤੁਸੀਂ ਬਹੁਤ ਪਿਆਰੇ ਹੋ। ਤੇ ਆਂਟੀ ਸੀਗੇ ਮੁਕਤਸਰ ਤੋਂ ਤੇ ਨਾਮ ਮੈਨੂੰ ਉਹਨਾਂ ਦਾ ਬਿਲਕੁਲ ਨਹੀਂ ਪਤਾ ਕਿਉਂਕਿ ਨਾਮ ਤਾਂ ਮੈਂ ਪੁੱਛਿਆ ਹੀ ਨਹੀਂ ਹੈਗਾ ਉਹਨਾਂ ਦਾ। So thank you so much aunty ਜੀ। ਚਲੋ ਠੀਕ ਹੈ ਜੀ, ਤੁਸੀਂ ਸਾਰਿਆਂ ਨੇ ਰੈਮਡੀ ਯੂਜ਼ ਕਰਨੀ ਆ। ਯੂਜ਼ ਐ ਨਾ ਸੋਚਿਆ ਕਰੋ ਕਿ ਇਹ ਕੋਈ ਜਾਦੂ ਹੈ, ਇੱਕਦਮ ਹੀ ਠੀਕ ਹੋ ਜੂ, ਮੈਂ ਤਾਂ 2 ਦਿਨ ਦੋ ਵਾਰੀ ਲਾ ਲਈ, ਤਿੰਨ ਵਾਰੀ ਲਾ ਲਈ, ਚਾਰ ਵਾਰੀ ਲਾ ਲਈ। ਤੁਸੀਂ ਲਾਓ ਤਾਂ ਸਹੀ ਕੋਈ 10 ਵਾਰ, 15 ਵਾਰ, 20 ਵਾਰ, ਤੇ ਉਸ ਤੋਂ ਬਾਅਦ ਰਿਜ਼ਲਟ ਤੁਸੀਂ ਆਪ ਤੁਹਾਨੂੰ ਪਤਾ ਲੱਗੂਗਾ, ਫਿਰ ਸ਼ੇਅਰ ਕਰਿਓ। ਵੈਸੇ ਤੁਹਾਡਾ ਅਸਰ ਹੈ ਜਿਹੜਾ ਉਹ ਪਹਿਲੇ ਦੂਜੇ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਜਾਊਗਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।